ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਹੱਕ, ਸੱਚ ਅਤੇ ਧਰਮ ਦੀ ਰੱਖਿਆ ਹਿੱਤ ਹੱਸ ਹੱਸ ਸ਼ਹਾਦਤਾਂ ਦੇਣ ਵਾਲਿਆਂ ਯੋਧਿਆਂ ਦੀਆਂ ਕੁਰਬਾਨੀਆਂ ਨਾਲ ਸਰਸ਼ਾਰ ਹੈ। ਇਹਨਾਂ ਹੀ ਸ਼ਹੀਦਾਂ ਦੀ ਫਹਿਰਿਸਤ ਵਿੱਚ ਜੈਤੋ ਦੇ ਮੋਰਚੇ ਦੌਰਾਨ ਸਰਕਾਰੀ ਜ਼ਬਰ ਜ਼ੁਲਮ ਦਾ ਸਬਰ ਸਿਦਕ ਨਾਲ ਸਾਹਮਣਾ ਕਰਦੇ ਹੋਏ ਸ਼ਹਾਦਤ ਦੇਣ ਵਾਲੇ ਸੈਂਕੜੇ ਮਰਜੀਵੜੇ ਸਿੱਖਾਂ ਦੇ ਨਾਂ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹਨ। ਜੈਤੋ ਮੌਜੂਦਾ ਜ਼ਿਲ੍ਹਾ ਫਰੀਦਕੋਟ ਦਾ ਇੱਕ ਇਤਿਹਾਸਿਕ ਕਸਬਾ ਹੈ, ਜੋ ਕਿ ਆਜ਼ਾਦੀ ਤੋਂ ਪਹਿਲਾਂ ਨਾਭਾ ਰਿਆਸਤ ਦਾ ਹਿੱਸਾ ਸੀ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਹੀ ਸਥਾਨ ਤੇ ਨਾਭਾ ਰਿਆਸਤ ਦੇ ਰਾਜੇ ਰਿਪੁਦਮਨ ਸਿੰਘ ਨੂੰ ਜਬਰੀ ਗੱਦੀਓਂ ਲਾਹੇ ਜਾਣ ਦੀ ਬਹਾਲੀ ਲਈ ਆਰੰਭੇ ਅਖੰਡ ਪਾਠ ਨੂੰ ਅੰਗਰੇਜ਼ ਸਰਕਾਰ ਦੁਆਰਾ ਖੰਡਿਤ ਕੀਤੇ ਜਾਣ ਮਗਰੋਂ ਸਿੱਖ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਦੀ ਮੁੜ ਆਰੰਭਤਾ ਲਈ ਜੈਤੋ ਦਾ ਮੋਰਚਾ ਲਗਾਇਆ ਗਿਆ, ਜਿਸ ਦੀ ਗੁਰਦੁਆਰਾ ਸੁਧਾਰ ਲਹਿਰ ਵਿੱਚ ਆਪਣੀ ਇੱਕ ਵਿਸ਼ੇਸ਼ ਥਾਂ ਹੈ। ਕਿਸੇ ਅਦੀਬ ਨੇ ਸੱਚ ਲਿਖਿਆ ਹੈ ਕਿ ਅਕਾਲੀ ਲਹਿਰ ਵਿੱਚ ਸਿੱਖਾਂ ਦੀਆਂ ਕੁਰਬਾਨੀਆਂ ਨੇ ਮਨੁੱਖਤਾ ਨੂੰ ਅਸ਼ਰਫ ਉਲ ਮਖਲੂਕਾਤ, ਜਾਣੀ ਕਿ ਸਭ ਤੋਂ ਉੱਤਮ ਅਖਵਾਉਣ ਦਾ ਮਾਣ ਦਿੱਤਾ ਹੈ ਅਤੇ ਜ਼ੁਲਮ ਨੂੰ ਸਬਰ ਅੱਗੇ ਝੁਕਦਾ ਸਪਸ਼ਟ ਵਿਖਾਇਆ ਗਿਆ ਹੈ। ਇਸੇ ਸੰਦਰਭ ਵਿੱਚ ਗੁਰਦੁਆਰਾ ਸ੍ਰੀ ਗੰਗਸਰ ਜੈਤੋ ਵਿਖੇ ਸਿੱਖ ਸੰਗਤ ਵੱਲੋਂ ਚੌਦਾਂ ਸਤੰਬਰ ਉੱਨੀ ਸੌ ਤੇਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। ਅੰਗਰੇਜ਼ੀ ਸਰਕਾਰ ਨੇ ਆਪਣੇ ਸਿਪਾਹੀ ਭੇਜ ਕੇ ਉੱਥੇ ਪਾਠ ਕਰ ਰਹੇ ਸਿੰਘ ਅਤੇ ਹੋਰ ਸੇਵਾਦਾਰ ਸਿੱਖਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਅਖੰਡ ਪਾਠ ਸਾਹਿਬ ਖੰਡਿਤ ਹੋਣ ਕਾਰਨ ਸਿੱਖ ਸੰਗਤ ਵਿੱਚ ਅੰਗਰੇਜ਼ੀ ਹਕੂਮਤ ਪ੍ਰਤੀ ਰੋਹ ਹੋਰ ਵੱਧ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਕੀਤਾ ਗਿਆ ਕਿ ਸਰਕਾਰ ਨੇ ਤਾਂ ਇੱਕ ਅਖੰਡ ਪਾਠ ਸਾਹਿਬ ਨੂੰ ਖੰਡਿਤ ਕੀਤਾ ਹੈ, ਅਸੀਂ ਹੁਣ ਇੱਥੇ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਆਰੰਭ ਕਰਾਂਗੇ। ਇਸ ਉਦੇਸ਼ ਦੀ ਪ੍ਰਾਪਤੀ ਲਈ ਪੰਦਰਾਂ ਸਤੰਬਰ ਉੱਨੀ ਸੌ ਤੇਈ ਤੋਂ ਲਗਾਤਾਰ ਜੈਤੋ ਦੇ ਮੋਰਚੇ ਲਈ ਪੱਚੀ ਪੱਚੀ ਸਿੰਘਾਂ ਦੇ ਸ਼ਾਂਤਮਈ ਜਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੁੰਦੇ, ਪਰੰਤੂ ਜੈਤੋ ਪਹੁੰਚਦੇ ਹੀ ਇਹਨਾਂ ਜਥਿਆਂ ਨੂੰ ਕੁਝ ਦਿਨ ਹਿਰਾਸਤ ਦੇ ਵਿੱਚ ਰੱਖਣ ਮਗਰੋਂ ਦੂਰ ਦੁਰਾਡੇ ਇਲਾਕਿਆਂ ਰਿਵਾੜੀ ਜਾਂ ਬਾਵਲ ਵਿੱਚ ਭੁੱਖੇ ਪਿਆਸੇ ਛੱਡ ਦਿੱਤਾ ਜਾਂਦਾ। ਕਈਆਂ ਤੇ ਜ਼ੁਲਮ ਵੀ ਢਾਇਆ ਜਾਂਦਾ, ਪਰ ਇਹ ਗੁਰੂ ਦੇ ਸਿਦਕੀ ਸਿੱਖ ਔਖੇ ਸੌਖੇ ਧੱਕੇ ਖਾਂਦੇ ਫਿਰ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਂਦੇ। ਜੈਤੋ ਦੇ ਮੋਰਚੇ ਵਿੱਚ ਕਾਂਗਰਸ ਵੱਲੋਂ ਪੰਡਿਤ ਜਵਾਹਰ ਲਾਲ ਨਹਿਰੂ, ਕੇ ਸੰਤਾਨਮ ਅਤੇ ਗਿਡਵਾਨੀ ਵੀ ਹਾਲਤ ਦਾ ਜਾਇਜ਼ਾ ਲੈਣ ਆਏ, ਪਰ ਉਹਨਾਂ ਨੂੰ ਜੈਤੋ ਪਹੁੰਚਦਿਆਂ ਹੀ ਗ੍ਰਿਫਤਾਰ ਕਰ ਲਿਆ ਗਿਆ। ਤੇਰਾਂ ਅਕਤੂਬਰ ਉੱਨੀ ਸੌ ਤੇਈ ਨੂੰ ਸਰਕਾਰ ਨੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਨੂੰ ਕਾਨੂੰਨ ਵਿਰੁੱਧ ਕਰਾਰ ਦੇ ਦਿੱਤਾ। ਇਹਨਾਂ ਦੋਹਾਂ ਨਾਲ ਸੰਬੰਧਿਤ ਮੁੱਖ ਆਗੂਆਂ ਅਤੇ ਹੋਰ ਵਰਕਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਪਰੰਤੂ ਇਸ ਸਭ ਨਾਲ ਵੀ ਸਿੱਖਾਂ ਦੇ ਜੋਸ਼ ਅਤੇ ਜਜ਼ਬੇ ਦੇ ਵਿੱਚ ਕੋਈ ਕਮੀ ਨਹੀਂ ਆਈ। ਜਵਾਹਰ ਲਾਲ ਨਹਿਰੂ ਵੱਲੋਂ ਜੈਤੋ ਦੇ ਮੋਰਚੇ ਵਿੱਚ ਅਕਾਲੀਆਂ ਦੇ ਸਬਰ, ਸਿਦਕ ਅਤੇ ਜਜ਼ਬੇ ਪ੍ਰਤੀ ਪ੍ਰਗਟਾਏ ਵਿਚਾਰ ਉਪਰੋਕਤ ਵਿਚਾਰਾਂ ਦੀ ਪ੍ਰੋੜਤਾ ਕਰਦੇ ਹਨ। ਮੈਂ ਅਕਾਲੀਆਂ ਦੀ ਬਹਾਦਰੀ ਤੇ ਕੁਰਬਾਨੀ ਉੱਤੇ ਹੈਰਾਨ ਹਾਂ ਅਤੇ ਮੇਰੀ ਖੁਆਇਸ਼ ਹੈ ਕਿ ਮੈਨੂੰ ਕੋਈ ਮੌਕਾ ਮਿਲੇ ਤਾਂ ਮੈਂ ਉਹਨਾਂ ਦੀ ਸੇਵਾ ਕਰ ਸਕਾਂ ਤੇ ਪ੍ਰਸ਼ੰਸਾ ਦਰਸਾ ਸਕਾਂ। ਹੁਣ ਉਹ ਮੌਕਾ ਮਿਲ ਗਿਆ।
ਇਹ ਸਿਲਸਿਲਾ ਨਿਰੰਤਰ ਪੰਜ ਮਹੀਨੇ ਚੱਲਦਾ ਰਿਹਾ, ਪਰ ਸਰਕਾਰ ਉੱਤੇ ਇਸ ਦਾ ਕੋਈ ਵਿਆਪਕ ਅਸਰ ਨਾ ਹੁੰਦਾ ਵੇਖ ਪੱਚੀ ਪੱਚੀ ਸਿੰਘਾਂ ਦੇ ਸਥਾਨ ਤੇ ਪੰਜ ਸੌ ਪੰਜ ਸੌ ਸਿੰਘਾਂ ਦੇ ਸ਼ਹੀਦੀ ਜਥੇ ਭੇਜਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਤਹਿਤ ਬਸੰਤ ਪੰਚਮੀ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਕੇ ਜਥੇਦਾਰ ਊਧਮ ਸਿੰਘ ਬਰਪਾਲ ਦੀ ਅਗਵਾਈ ਹੇਠ ਪਹਿਲਾ ਸ਼ਹੀਦੀ ਜਥਾ ਨੌ ਫਰਵਰੀ ਉੱਨੀ ਸੌ ਚੌਵੀ ਨੂੰ ਜੈਤੋ ਲਈ ਰਵਾਨਾ ਹੋਇਆ। ਅਰਦਾਸ ਦੇ ਸ਼ਬਦ ਹਨ: ਪਿਆਰੇ ਪਿਤਾ ਕਲਗੀਧਰ ਸਤਿਗੁਰੂ, ਅਸੀਂ ਆਪ ਜੀ ਦੇ ਬੱਚੇ ਆਪਣੀਆਂ ਜਿੰਦੜੀਆਂ ਆਪ ਜੀ ਦੇ ਅਰਪਣ ਕਰਦੇ ਹਾਂ। ਪੰਥ ਦੀ ਇੱਜ਼ਤ ਤੇ ਵਡਿਆਈ ਆਪ ਜੀ ਦੇ ਹੱਥ ਹੈ। ਬਹਾਦਰ ਤੇ ਸੰਤ ਆਤਮਾ ਵੀਰੋ, ਤੁਹਾਨੂੰ ਬੜੀ ਬੇਰਹਿਮੀ ਨਾਲ ਡਾਂਗਾਂ ਮਾਰੀਆਂ ਜਾਣਗੀਆਂ। ਤੁਸੀਂ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਮੌਤ ਦੇ ਘਾਟ ਉਤਾਰੇ ਜਾਓਗੇ। ਤੁਸੀਂ ਕਾਲ ਕੋਠੜੀਆਂ ਵਿੱਚ ਸੁੱਟੇ ਜਾਓਗੇ। ਨਹਾਇਤ ਜ਼ਾਲਮਾਨਾ ਤੇ ਵਹਿਸ਼ੀਆਨਾ ਹਰ ਪ੍ਰਕਾਰ ਦੇ ਕਸ਼ਟਾਂ ਦੁਆਰਾ ਤੁਹਾਡੀ ਧਾਰਮਿਕ ਦ੍ਰਿੜਤਾ ਦੀ ਪ੍ਰੀਖਿਆ ਕੀਤੀ ਜਾਵੇਗੀ। ਆਪ ਨੇ ਹਰ ਹਾਲਤ ਵਿੱਚ ਪੂਰਨ ਸ਼ਾਂਤਮਈ ਰਹਿਣਾ ਹੋਵੇਗਾ। ਆਪ ਦਾ ਕੇਵਲ ਮੰਤਵ ਗੁਰਦੁਆਰਾ ਗੰਗਸਰ ਦੀ ਯਾਤਰਾ ਕਰਨ ਤੇ ਅਖੰਡ ਪਾਠ ਨੂੰ ਨਵੇਂ ਸਿਰਿਓਂ ਆਰੰਭ ਕਰਨਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਤੁਰਨ ਦੇ ਸਮੇਂ ਤੋਂ ਲੈ ਕੇ ਰਸਤੇ ਤੇ ਅਖੀਰ ਦਮ ਤੱਕ ਸਤਿਗੁਰ ਦੀ ਜ਼ਿੰਦਗੀ ਬਖਸ਼ਣ ਵਾਲੀ ਬਾਣੀ ਦੁਆਰਾ ਆਪਣੇ ਸਰੀਰ, ਮਨ ਅਤੇ ਆਤਮਾ ਨੂੰ ਤ੍ਰਿਪਤ ਕਰਦੇ ਰਹਿਣਾ। ਮਨ, ਬਚਨ ਅਤੇ ਕਰਮ ਕਰਕੇ ਕਿਸੇ ਵੀ ਪੁਰਸ਼ ਦਾ ਬੁਰਾ ਨਾ ਚਾਹਣਾ। ਵੀਹ ਫਰਵਰੀ ਨੂੰ ਇਹ ਜਥਾ ਫਰੀਦਕੋਟ ਦੇ ਪਿੰਡ ਬਰਗਾੜੀ ਪੁੱਜ ਗਿਆ, ਜਿੱਥੋਂ ਇਹ ਜਥਾ ਇੱਕੀ ਫਰਵਰੀ ਨੂੰ ਜੈਤੋ ਵੱਲ ਰਵਾਨਾ ਹੋਇਆ। ਅੰਗਰੇਜ਼ੀ ਹਕੂਮਤ ਵੱਲੋਂ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਸਤੇ ਉੱਤੇ ਕੰਡਿਆਲੀ ਤਾਰਾਂ ਲਗਾ ਦਿੱਤੀਆਂ ਗਈਆਂ। ਅੰਗਰੇਜ਼ ਸਿਪਾਹੀ ਮਸ਼ੀਨ ਗੰਨਾਂ ਬੀੜੀ ਬੈਠੇ ਸਨ। ਮੌਕੇ ਦੇ ਅਫਸਰ ਵਿਲਸਨ ਡਾਟਸਨ ਨੇ ਸਿੱਖ ਜਥੇ ਨੂੰ ਰੋਕਣ ਦੀ ਚੇਤਾਵਨੀ ਦਿੱਤੀ, ਪਰ ਸਿੱਖ ਅਡੋਲ ਅਵਸਥਾ ਵਿੱਚ ਸ਼ਾਂਤਮਈ ਨਿਰਭੈ ਹੋ ਕੇ ਨਿਰੰਤਰ ਅੱਗੇ ਵਧ ਰਹੇ ਸਨ। ਸਰਕਾਰ ਨੇ ਗੋਲੀ ਚਲਾਉਣ ਦਾ ਹੁਕਮ ਸੁਣਾ ਦਿੱਤਾ, ਪਰ ਦਸ਼ਮੇਸ਼ ਪਿਤਾ ਜੀ ਦੇ ਬੇਖੌਫ ਸਿੰਘ ਵਰ੍ਹਦੀਆਂ ਗੋਲੀਆਂ ਵਿੱਚ ਵੀ ਅੱਗੇ ਵਧ ਰਹੇ ਸਨ। ਅਕਾਲੀ ਤਹਿਰੀਕ ਵਿੱਚ ਜੈਤੋ ਦੇ ਮੋਰਚੇ ਦਾ ਬੜਾ ਹੀ ਲੰਬਾ ਤੇ ਦਰਦਨਾਕ ਇਤਿਹਾਸ ਹੈ। ਸ਼ਾਂਤਮਈ ਨਿਹੱਥੇ ਸਿੰਘਾਂ ਤੇ ਗੋਲੀਆਂ ਦੀ ਬੌਛਾੜ ਕਰਕੇ ਦਾਣਿਆਂ ਵਾਂਗ ਭੁੰਨ ਦਿੱਤਾ ਗਿਆ। ਜਥੇ ਵਿੱਚ ਨਿਸ਼ਾਨ ਸਾਹਿਬ ਲੈ ਕੇ ਜਾ ਰਹੀ ਇੱਕ ਬੀਬੀ, ਜਿਸ ਦੀ ਗੋਦ ਵਿੱਚ ਆਪਣਾ ਬੱਚਾ ਸੀ, ਜਦੋਂ ਉਸ ਦੀ ਗੋਦੀ ਵਿੱਚ ਚੁੱਕੇ ਹੋਏ ਮਾਸੂਮ ਬੱਚੇ ਨੂੰ ਗੋਲੀ ਲੱਗ ਗਈ ਤਾਂ ਉਸਨੇ ਆਪਣਾ ਬੱਚਾ ਹੇਠਾਂ ਜ਼ਮੀਨ ਉੱਤੇ ਰੱਖ ਦਿੱਤਾ ਤੇ ਆਪ ਅਗਾਂਹ ਚੱਲ ਪਈ। ਸੋਹਣ ਸਿੰਘ ਜੋਸ਼ ਆਪਣੀ ਕਿਤਾਬ ਅਕਾਲੀ ਮੋਰਚਿਆਂ ਦਾ ਇਤਿਹਾਸ ਵਿੱਚ ਆਮ ਲੋਕਾਂ ਦੇ ਮਨਾਂ ਵਿੱਚ ਇਹਨਾਂ ਸ਼ਹੀਦੀ ਜਥਿਆਂ ਪ੍ਰਤੀ ਹਮਦਰਦੀ ਅਤੇ ਸਤਿਕਾਰ ਪ੍ਰਤੀ ਡੀਸੀ ਅੰਮ੍ਰਿਤਸਰ ਦੀ ਰਿਪੋਰਟ ਦੇ ਆਧਾਰ ਤੇ ਲਿਖਦੇ ਹਨ ਕਿ ਆਮ ਲੋਕ ਸ਼ਹੀਦੀ ਜਥੇ ਜਿੱਥੋਂ-ਜਿੱਥੋਂ ਗੁਜ਼ਰਦੇ ਸਨ, ਉਸ ਥਾਂ ਦੀ ਮਿੱਟੀ ਨੂੰ ਉਠਾ ਲੈਂਦੇ ਸਨ। ਉਸ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਇੱਕ ਹੀ ਆਵਾਜ਼ ਗੂੰਜ ਰਹੀ ਸੀ, ਨਾਭੇ ਨੂੰ ਜ਼ਰੂਰ ਜਾਵਾਂਗੇ, ਭਾਵੇਂ ਸਿਰ ਕੱਟ ਜਾਵੇ ਮੇਰਾ। ਗਿਆਨੀ ਅਮਰ ਸਿੰਘ ਆਪਣੀ ਕਿਤਾਬ ਜੈਤੋ ਦੇ ਸ਼ਹੀਦ ਵਿੱਚ ਸਿੱਖਾਂ ਦੇ ਜਜ਼ਬੇ ਅਤੇ ਸਿਰੜ ਨੂੰ ਬਿਆਨ ਕਰਦੇ ਹੋਏ ਲਿਖਦੇ ਹਨ, ਸਿੱਖ ਵੀ ਭੌਰਿਆਂ ਦੀ ਤਰ੍ਹਾਂ ਫੁੱਲਾਂ ਦੀ ਮਹਿਕ ਵੱਲ ਨੂੰ ਤੁਰੇ ਜਾ ਰਹੇ ਸਨ।
ਪੁਲਿਸ ਦੀ ਸਖਤੀ ਤੇ ਉਹਨਾਂ ਦੀ ਬੇਬਹਾ ਗਿਣਤੀ ਦਾ ਉਹਨਾਂ ਨੂੰ ਰਤਾ ਵੀ ਡਰ ਪ੍ਰਤੀਤ ਨਹੀਂ ਹੁੰਦਾ ਸੀ। ਇਸ ਮੋਰਚੇ ਵਿੱਚ ਸ਼ਾਮਲ ਅਕਾਲੀਆਂ ਨੂੰ ਸਰਕਾਰ ਨੇ ਕਈ ਤਰ੍ਹਾਂ ਦੇ ਡਰਾਵੇ ਦੇ ਕੇ ਰੋਕਣ ਦਾ ਯਤਨ ਕੀਤਾ, ਪਰੰਤੂ ਇਹ ਗੁਰੂ ਦੀ ਪ੍ਰਤੀਤ ਵਿੱਚ ਰੰਗੇ ਹੋਏ ਸਿੱਖ ਆਪਣੇ ਗੁਰੂ ਤੋਂ ਆਪਣਾ ਸਭ ਕੁਝ ਕੁਰਬਾਨ ਕਰਨ ਲਈ ਤਤਪਰ ਰਹਿੰਦੇ ਸਨ। ਇਸੀ ਜਜ਼ਬੇ ਨੂੰ ਭਾਗ ਸਿੰਘ ਨਿਧੜਕ ਜੀ ਨੇ ਆਪਣੀ ਰਚਨਾ ਜੈਤੋ ਵਿੱਚ ਖੂਨ ਦੇ ਪਰਨਾਲੇ ਵਿੱਚ ਇੰਜ ਬਿਆਨ ਕੀਤਾ ਹੈ। ਕਾੜ ਕਾੜ ਗੋਲੀ ਜਦੋਂ ਚੱਲਣ ਲੱਗੀ, ਸਿੰਘ ਵਾਹਿਗੁਰੂ ਨਾਮ ਧਿਆਵਦੇ ਰਹੇ। ਤੜਾ ਤੜ ਲੋਥਾਂ ਡਿੱਗਣ ਲੱਗ ਪਈਆਂ, ਜ਼ਾਲਮ ਵੱਧ ਕੇ ਜ਼ੁਲਮ ਕਮਾਉਂਦੇ ਰਹੇ। ਉਧਰ ਗੋਲੀਆਂ ਦੀ ਵਰਖਾ ਪਈ ਹੋਈ, ਧਰਮੀ ਹੱਸ ਹੱਸ ਕੇ ਛਾਤੀਆਂ ਡਾਮਦੇ ਰਹੇ। ਜਿਉਂ-ਜਿਉਂ ਚੱਲੀ ਗੋਲੀ, ਤਿਉਂ-ਤਿਉਂ ਸਿੱਖ ਧਰਮੀ ਅੱਗੇ ਅੱਗੇ ਨੂੰ ਪੈਰ ਵਧਾਉਂਦੇ ਰਹੇ। ਇਹਨਾਂ ਮਰਜੀਵੜੇ ਅਕਾਲੀਆਂ ਉੱਪਰ ਜੇਲ੍ਹਾਂ ਅੰਦਰ ਜੋ ਤਸ਼ੱਦਦ ਸਹਿਣਾ ਪਿਆ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਅਸੰਭਵ ਹੈ। ਕਾਰ ਖਾਸ ਨਾਮ ਦੀ ਹਵਾਲਾਤ ਦੇ ਵਿੱਚ ਜੋ ਅਸਹਿ ਅਤੇ ਅਕਹਿ ਤਸੀਹੇ ਇਹਨਾਂ ਅਕਾਲੀਆਂ ਨੇ ਆਪਣੇ ਪਿੰਡੇ ਤੇ ਹੰਢਾਏ, ਉਸ ਨੂੰ ਸਹਿਣ ਦੀ ਸ਼ਕਤੀ ਪਿੱਛੇ ਸਿੱਖੀ ਸਪਿਰਿਟ ਹੀ ਸੀ, ਜਿਸ ਦੇ ਫਲਸਰੂਪ ਹੀ ਅਜਿਹੇ ਹਾਲਾਤ ਵਿੱਚ ਵੀ ਉਹ ਅਡਿੱਗ ਤੇ ਅਡੋਲ ਅਵਸਥਾ ਵਿੱਚ ਆਪਣੇ ਨਿਸ਼ਾਨੇ ਵੱਲ ਵੱਧ ਰਹੇ ਸਨ। ਇੰਜ ਜਥਿਆਂ ਦਾ ਜਾਣਾ ਚੱਲਦਾ ਰਿਹਾ, ਜਿਸੇ ਦੌਰਾਨ ਦੂਜਾ ਜੱਥਾ ਸਤਾਈ ਫਰਵਰੀ ਉੱਨੀ ਸੌ ਚੌਵੀ, ਤੀਜਾ ਬਾਈ ਮਾਰਚ ਨੂੰ, ਚੌਥਾ ਸਤਾਈ ਮਾਰਚ ਨੂੰ, ਪੰਜਵਾਂ ਬਾਰਾਂ ਅਪ੍ਰੈਲ ਨੂੰ, ਛੇਵਾਂ ਨੌ ਮਈ ਨੂੰ, ਸੱਤਵਾਂ ਇੱਕ ਜੂਨ ਨੂੰ, ਅੱਠਵਾਂ ਦਸ ਜੂਨ ਨੂੰ, ਨੌਵਾਂ ਚੌਵੀ ਜੂਨ ਨੂੰ, ਦਸਵਾਂ ਤੇ ਗਿਆਰ੍ਹਵਾਂ ਤੇਰਾਂ ਜੁਲਾਈ ਨੂੰ ਇਕੱਠੇ ਹੀ, ਬਾਰ੍ਹਵਾਂ ਸਤਾਰਾਂ ਅਗਸਤ ਨੂੰ, ਤੇਰ੍ਹਵਾਂ ਅਠਾਰਾਂ ਸਤੰਬਰ ਨੂੰ, ਚੌਦ੍ਹਵਾਂ ਪੰਦਰਾਂ ਦਸੰਬਰ ਨੂੰ, ਪੰਦਰਵਾਂ ਕੈਨੇਡੀਅਨ ਜੱਥਾ ਇੱਕ ਮਾਰਚ ਉੱਨੀ ਸੌ ਪੱਚੀ ਨੂੰ, ਸੋਲ੍ਹਵਾਂ ਸਤਾਰਾਂ ਅਪ੍ਰੈਲ ਨੂੰ ਚੱਲਿਆ। ਇਹਨਾਂ ਜੱਥਿਆਂ ਵਿੱਚ ਵੈਨਕੂਵਰ ਕੈਨੇਡਾ ਤੋਂ ਸ਼ਾਮਲ ਹੋਣ ਲਈ ਆਇਆ ਜੱਥਾ ਵੀ ਸ਼ਾਮਲ ਸੀ, ਜਿਸ ਦੇ ਗਿਆਰਾਂ ਸਿੰਘਾਂ ਦੀ ਤਸਵੀਰ ਉੱਥੇ ਦੇ ਅਖਬਾਰ ਵੈਨਕੂਵਰ ਮਾਰਨਿੰਗ ਸਨ ਵਿੱਚ ਪ੍ਰਕਾਸ਼ਿਤ ਹੋਈ ਸੀ, ਜਿਸ ਦਾ ਸਿਰਲੇਖ ਸੀ ਨਵੇਂ ਜਹਾਦ ਲਈ ਹਿੰਦੁਸਤਾਨ ਨੂੰ ਚਾਲੇ। ਇਸੇ ਜਥੇ ਕਾਰਨ ਇਸ ਮੋਰਚੇ ਨੂੰ ਕੌਮਾਂਤਰੀ ਪ੍ਰਸਿੱਧੀ ਮਿਲੀ। ਇਸ ਜਥੇ ਵਿੱਚ ਸ਼ੰਘਾਈ ਦੇ ਸਿੰਘ ਵੀ ਸ਼ਾਮਲ ਹੋਏ। ਇਸ ਤਰ੍ਹਾਂ ਹੀ ਇੱਕ ਤੋਂ ਬਾਅਦ ਇੱਕ ਸੋਲਾਂ ਜਥੇ ਜੈਤੋ ਲਈ ਰਵਾਨਾ ਹੁੰਦੇ ਗਏ, ਜਦੋਂ ਤੱਕ ਸਰਕਾਰ ਨੇ ਸਿੱਖਾਂ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਨਹੀਂ ਦਿੱਤੀ। ਸਤਾਈ ਅਪ੍ਰੈਲ ਉੱਨੀ ਸੌ ਪੱਚੀ ਨੂੰ ਇੱਕ ਸੌ ਇੱਕ ਸਿੰਘਾਂ ਦਾ ਖਾਸ ਜਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੈਤੋ ਲਈ ਰਵਾਨਾ ਹੋਇਆ। ਇਹ ਜਥਾ ਹਾਲੇ ਰਸਤੇ ਵਿੱਚ ਹੀ ਸੀ ਕਿ ਇਸ ਨੂੰ ਖਬਰ ਮਿਲੀ ਕਿ ਸਰਕਾਰ ਨੇ ਅਖੰਡ ਪਾਠ ਤੇ ਆਪਣੀ ਪਾਬੰਦੀ ਹਟਾ ਲਈ ਹੈ। ਅਖੀਰ ਨੌ ਜੁਲਾਈ ਉੱਨੀ ਸੌ ਪੱਚੀ ਨੂੰ ਗੁਰਦੁਆਰਾ ਐਕਟ ਪਾਸ ਹੋਇਆ ਤੇ ਇੱਕ ਨਵੰਬਰ ਉੱਨੀ ਸੌ ਪੱਚੀ ਨੂੰ ਲਾਗੂ ਕਰ ਦਿੱਤਾ ਗਿਆ ਅਤੇ ਇੱਕ ਲੰਮੇ ਸੰਘਰਸ਼ ਤੋਂ ਬਾਅਦ ਇੱਕੀ ਜੁਲਾਈ ਉੱਨੀ ਸੌ ਪੱਚੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। ਤਕਰੀਬਨ ਪੌਣੇ ਦੋ ਸਾਲ ਤੱਕ ਇਸ ਮੋਰਚੇ ਦੇ ਵਿੱਚ ਸੈਂਕੜੇ ਅਕਾਲੀ ਸ਼ਹੀਦ ਹੋਏ ਤੇ ਹਜ਼ਾਰਾਂ ਹੀ ਗ੍ਰਿਫਤਾਰ ਕੀਤੇ ਗਏ। ਜੈਤੋ ਦੇ ਮੋਰਚੇ ਦੌਰਾਨ ਸਿੱਖਾਂ ਦੇ ਸਬਰ, ਸਿਦਕ, ਸੰਤੋਖ, ਸਹਿਣਸ਼ੀਲਤਾ, ਧੀਰਜ ਨੂੰ ਪੂਰੀ ਦੁਨੀਆ ਨੇ ਸਿਜਦਾ ਕੀਤਾ ਕਿ ਕਿਵੇਂ ਸਿੱਖ ਆਪਣੇ ਗੁਰਧਾਮਾਂ ਲਈ ਹੱਸਦੇ ਹੱਸਦੇ ਜਾਨਾਂ ਤੱਕ ਵਾਰ ਸਕਦੇ ਹਨ। ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਇਹਨਾਂ ਸਿੱਖ ਮੋਰਚਿਆਂ ਦਾ ਆਪਣਾ ਹੀ ਇੱਕ ਵਿਲੱਖਣ ਯੋਗਦਾਨ ਰਿਹਾ ਹੈ।